ਹਾਲ ਜੀ, ਜੋ ਰਾਤੀ ਚੋਰੀਆਂ ਹੋਈਆਂ ਨੇ ਤਿੰਨ, ਕੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ?
ਇਹ ਸਵੇਰੇ ਸਾਨੂੰ ਸੂਚਨਾ ਪ੍ਰਾਪਤ ਹੋਈ ਸੀ ਕਿ ਬਾਜ਼ਾਰ ਦੇ ਵਿੱਚ ਦੋ ਇੱਕ ਜਗ੍ਹਾ ਦੁਕਾਨਾਂ ਨੇ, ਕੈਫੇ ਤੇ ਨਾਲ ਮੋਬਾਈਲ ਸ਼ਾਪ ਹੈ ਤੇ ਇੱਕ ਦੁਕਾਨ ਰੇਹ ਸਪਰੇਅ ਦੀ ਹੈ। ਤਿੰਨਾਂ ਦੁਕਾਨਾਂ ਤੇ ਕਰੀਬ ਇਕੱਤੀ ਕੁ ਹਜ਼ਾਰ ਰੁਪਏ ਦੀ ਚੋਰੀ ਹੋਈ ਹੈ। ਇੱਕ ਤੇ ਪੰ- ਦੋਨਾਂ ਦੁਕਾਨਾਂ ਤੇ ਪੰਦਰਾਂ ਪੰਦਰਾਂ ਹਜ਼ਾਰ ਸੀ, ਇੱਕ ਤੇ ਇੱਕ ਪੰਦਰਾਂ ਸੌ ਰੁਪਈਆ ਸੀ। ਤੇ ਅਸੀਂ ਫੁਟੇਜ ਕਲੀਅਰ ਕਰ ਰਹੇ ਹਾਂ, ਅ, ਦੋ ਨੌਜਵਾਨ ਨਜ਼ਰ ਆ ਰਹੇ ਨੇ ਫੁਟੇਜ ਦੇ ਵਿੱਚ। ਛੇਤੀ ਉਹਨਾਂ ਨੂੰ ਕਲੀਅਰ ਕਰਕੇ ਤੇ ਬਣਦੀ ਕਾਰਵਾਈ ਕੀਤੀ ਜਾਊਗੀ।
ਠੀਕ ਹੈ ਜੀ, ਧੰਨਵਾਦ।
ਸਰ, ਇੱਕ ਪਿੰਡ ਛਾਜਲੀ ਦੇ ਵਿੱਚ ਸਰ ਤਿੰਨ ਚੋਰੀਆਂ ਦੀਆਂ ਘਟਨਾਵਾਂ ਸਾਹਮਣੇ ਆਈਆਂ ਨੇ, ਕੀ ਕਹੋਗੇ ਸਰ ਇਹਦੇ ਬਾਰੇ? ਮਤਲਬ ਵੀ ਲੋਕਾਂ ਦੇ ਵਿੱਚ ਕਿਹਾ ਜਾ ਰਿਹਾ ਵੀ ਪਿੰਡ ਛਾਜਲੀ ਦੇ ਵਿੱਚ ਖਾਸ ਕਰਕੇ ਵੀ ਥਾਣਾ ਵੀ ਹੈ ਕੋਲੇ, ਵੀ ਚੋਰੀਆਂ ਹੋਈਆਂ ਨੇ, ਕੀ ਕਹੋਗੇ ਸਰ?
ਇਹ ਸਾਨੂੰ ਸਵੇਰੇ ਇਨਫੋਰਮੇਸ਼ਨ ਮਿਲੀ ਸੀ ਅੱਜ ਵੀ ਤਿੰਨ ਦੁਕਾਨਾਂ ਦੇ ਵਿੱਚ ਤਾਲੇ ਟੁੱਟ ਕੇ ਚੋਰੀ ਹੋਈ ਹੈ, ਜਿਹਦੇ ਵਿੱਚ ਇੱਕ ਕੈਫੇ ਹੈ, ਇੱਕ ਮੋਬਾਈਲ ਸ਼ਾਪ ਹੈ, ਜਿਨ੍ਹਾਂ ਦੇ ਵਿੱਚ ਇੱਕ ਦੇ ਵਿੱਚ ਪੰਦਰਾਂ ਕੁ ਹਜ਼ਾਰ ਰੁਪਈਆ ਸੀ, ਇੱਕ ਦੇ ਵਿੱਚ ਦੋ ਕੁ ਹਜ਼ਾਰ, ਤਿੰਨ ਰਿਪੇਅਰ ਵਾਲੇ ਫੋਨ ਸੀ ਤੇ ਇੱਕ ਨਾਲ ਹੀ ਦੁਕਾਨ ਸਪਰੇਆਂ ਦੀ ਹੈ, ਜਿੱਥੋਂ ਸਪਰੇਅ ਵਾਲੇ ਦੇ ਵੀ ਪੰਦਰਾਂ ਕੁ ਹਜ਼ਾਰ ਰੁਪਈਆ ਤੇ ਇੱਕ ਸਪਰੇਅ ਵਾਲੀ ਢੋਲੀ ਲੈ ਕੇ ਗਏ ਨੇ। ਅਸੀਂ ਫੁਟੇਜ ਚੈੱਕ ਕਰ ਲਈ ਹੈ, ਇਹਦੇ ਵਿੱਚ ਦੋ ਮੂੰਹ ਬੰਨੇ ਹੋਏ ਨੇ ਦੋ ਨੌਜਵਾਨਾਂ ਨੇ, ਉਹ ਫੁਟੇਜ ਦੇ ਵਿੱਚ ਕਲੀਅਰ ਹੋ ਰਹੇ ਨੇ। ਕੋਈ ਇੱਕ ਇੱਕ ਕੁ ਵਜੇ ਦੀ ਵਾਰਦਾਤ ਹੈ ਤੇ ਅਸੀਂ ਸਾਨੂੰ ਉਮੀਦ ਹੈ ਵੀ ਅਸੀਂ ਜਲਦੀ ਇਹਨੂੰ ਟਰੇਸ ਆਊਟ ਕਰ ਲਾਂਗੇ ਤੇ ਨਾਲ ਦੀ ਨਾਲ ਅਸੀਂ ਜਿਹੜੀ ਬਣਦੀ ਕਾਰਵਾਈ ਕਾਰਵਾਈ ਹੈ, ਐਫ ਆਈ ਆਰ ਦਰਜ ਕਰ ਰਹੇ ਹਾਂ ਬਿਆਨ ਦਰਜ ਕਰਕੇ।
ਸਰ, ਇੱਕ ਲੋਕਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਵੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਰਾਤ ਨੂੰ ਜਿਹੜਾ ਗਸ਼ਤ ਜਾਂ ਪਰ ਪੈਟਰੋਲਿੰਗ ਕਹਿ ਦਈਏ ਵੀ ਉਹ ਕੀਤੀ ਨਹੀਂ ਜਾ ਰਹੀ, ਵੀ ਇਹਦੇ ਇਹ ਵੀ ਕਿਤੇ ਨਾ ਕਿਤੇ ਚੋਰੀਆਂ ਦਾ ਜਿਹੜਾ ਕਾਰਨ ਬਣਦਾ।
ਸਾਡੇ ਵੱਲੋਂ ਰੂਟੀਨ 'ਚ ਡੇਲੀ ਜਿਹੜੇ ਸਾਡੇ ਡਿਊਟੀ ਅਫਸਰ ਹੁੰਦੇ ਨੇ, ਗਿਆਰਾਂ ਵਜੇ ਤੋਂ ਲੈ ਕੇ ਸਵੇਰੇ ਚਾਰ ਵਜੇ ਤੱਕ ਸਾਡੀਆਂ ਪੈਟਰੋਲਿੰਗ ਪਾਰਟੀਆਂ ਨਿਕਲਦੀਆਂ ਨੇ, ਪਰ ਉਹਦੀ ਵਜ੍ਹਾ ਇਹ ਹੈ ਵੀ ਏਰੀਆ ਵਾਸਟ ਹੋਣ ਕਰਕੇ ਆਪਣੇ ਥਾਣੇ ਵਿੱਚ ਕਾਫੀ ਪਿੰਡ ਪੈਂਦੇ ਨੇ, ਤਾਂ ਡੇਲੀ ਸਾਡੀ ਅਹ, ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਵੱਧ ਤੋਂ ਵੱਧ ਪਿੰਡ ਕਵਰ ਕਰੀਏ, ਤਾਂ ਇਹ ਉਹ ਉਹ ਚੱਕਰ ਦੇ ਵਿੱਚ ਕਈ ਵਾਰੀ ਕੋਈ ਪਿੰਡ ਛੁੱਟ ਜਾਂਦਾ, ਪਰ ਇਹੋ ਜਿਹੀ ਕੋਈ ਗੱਲ ਨਹੀਂ, ਡੇਲੀ ਰੂਟੀਨ 'ਚ ਪੈਟਰੋਲਿੰਗ ਹੁੰਦੀ ਹੈ।
ਕੀ ਲੱਗਦਾ ਸਰ ਵੀ ਚੋਰੀ ਚੋ- ਜਿਹੜੇ ਚੋਰ ਜਿਹਨੇ ਚੋਰੀ ਕੀਤੀ ਹੈ ਸਰ, ਵੀ ਕਦੋਂ ਤੱਕ ਵੀ?
ਸਾਨੂੰ ਫੁਟੇਜ ਫੁਟੇਜ 'ਚ ਸਾਨੂੰ ਕਾਫੀ ਨਿਸ਼ਾਨੀਆਂ ਮਿਲੀਆਂ ਨੇ ਤੇ ਅਸੀਂ ਫੁਟੇਜ ਬਰੀਕੀ ਨਾਲ ਚੈੱਕ ਕਰ ਰਹੇ ਹਾਂ ਤੇ ਸਾਨੂੰ ਉਮੀਦ ਹੈ ਵੀ ਅਸੀਂ ਕੁਛ ਹੀ ਘੰਟਿਆਂ ਦੇ ਵਿੱਚ ਇਹਨਾਂ ਨੂੰ ਰਾਉਂਡ ਅਪ ਕਰ ਲਾਂਗੇ।